ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇਲਾਕਾ ਨੂੰ ਕ੍ਰਾਈਮ ਫ੍ਰੀ ਕਰਨ ਲਈ ਹਰ ਤਰ੍ਹਾਂ ਦੀਆਂ ਗਾਈਡਲਾਈਨ ਜਾਰੀ ਕੀਤੀਆਂ, ਜਿਹਦੇ ਤਹਿਤ ਇੱਕ ਮੁਕੱਦਮਾ ਜਿਹੜਾ ਹੈ ਦਲਵੀਰ ਕੌਰ ਪਤਨੀ ਨਿਰਮਲ ਸਿੰਘ ਵਾਸੀ ਮਲਸੀਆਂ ਵੱਲੋਂ ਦਰਜ ਕਰਾਇਆ ਗਿਆ ਸੀ ਕਿ ਉਸ ਦੇ ਘਰ ਇੱਕੀ ਚਾਰ ਪੱਚੀ ਨੂੰ ਕੋਈ ਨਾਮਲੂਮ ਵਿਅਕਤੀ ਨੇ ਉਹਦੇ ਘਰ ਦੇ ਜਿੰਦਰੇ ਤੋੜ ਕੇ ਬਹੁਤ ਸਾਰਾ ਕੀਮਤੀ ਸਮਾਨ, ਜਿਹਦੇ ਚ ਸੋਨੇ ਦੇ ਗਹਿਣੇ, ਚਾਂਦੀ ਦੇ ਤੇ ਦਸ ਹਜ਼ਾਰ ਰੁਪਏ ਚੋਰੀ ਕੀਤਾ ਸੀ। ਜੋ ਇਸ ਇਨਫੋਰਮੇਸ਼ਨ ਤੇ ਮੁੱਖ ਅਫਸਰ ਥਾਣਾ ਸ਼ਾਹਕੋਟ ਇੰਸਪੈਕਟਰ ਬਲਵਿੰਦਰ ਸਿੰਘ ਭੁੱਲਰ ਵੱਲੋਂ ਮੁਕੱਦਮਾ ਦਰਜ ਕੀਤਾ ਤੇ ਜਿਸ ਦੀ ਤਫਤੀਸ਼ ਜਿਹੜੀ ਹੈ ਮੁਕੱਦਮੇ ਦੀ ਆਧੁਨਿਕ ਢੰਗ ਤਰੀਕਿਆਂ ਨਾਲ ਕਰਦਿਆਂ ਹੋਇਆਂ ਅਹ ਚੌਂਕੀ ਇੰਚਾਰਜ ਮਲਸੀਆਂ ਐਸਆਈ ਜਗਤਾਰ ਸਿੰਘ, ਬੂਟਾ ਸਿੰਘ ਵਗੈਰਾ ਵੱਲੋਂ ਅਹ ਆਧੁਨਿਕ ਢੰਗ ਤਰੀਕਿਆਂ ਨਾਲ ਤਫਤੀਸ਼ ਕਰਕੇ ਦੇ ਦੋ ਦੋਸ਼ੀ ਅਰਜਨ ਪ੍ਰਸਾਦ ਤੇ ਰਵੀ ਕੁਮਾਰ ਨੂੰ ਲੁਧਿਆਣੇ ਤੋਂ ਜਿਹੜਾ ਹੈ, ਜੋ ਉੱਥੇ ਦੇ ਰਹਿਣ ਵਾਲੇ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਔਰ ਗ੍ਰਿਫਤਾਰ ਕਰਨ ਉਪਰੰਤ ਮੁਕੱਦਮੇ ਵਿੱਚ ਚੋਰੀਸ਼ੁਦਾ ਜਿਹੜੇ ਗਹਿਣੇ ਸੀਗੇ ਚਾਂਦੀ ਅਤੇ ਸੋਨੇ ਦੇ, ਇਹਨਾਂ ਨੂੰ ਬਰਾਮਦ ਕੀਤਾ ਔਰ ਇਹਨਾਂ ਚੋਰਾਂ ਪਾਸੋਂ ਇੱਕ ਐਕਟਿਵਾ ਜਿਹੜੀ ਹੈ P B zero ਇਕਾਨਵੇਂ C zero ਤਿੰਨ ਸੌ ਚੌਂਹਠ, ਜੋ ਕਿ ਪਿੰਡ ਕੰਦੋਲਾ ਥਾਣਾ ਨੂਰਮਹਿਲ ਤੋਂ ਚੋਰੀ ਕੀਤੀ ਸੀ ਕਰੀਬ ਦੋ ਮਹੀਨੇ ਪਹਿਲਾਂ, ਉਹ ਵੀ ਬਰਾਮਦ ਕਰ ਲਈ ਗਈ ਹੈ। ਇਹਨਾਂ ਦੋਸ਼ੀਆਂ ਨੂੰ ਮਾਨਯੋਗ ਅਦਾਲਤ 'ਚ ਅੱਜ ਪੇਸ਼ ਕੀਤਾ ਜਾ ਰਿਹਾ ਔਰ ਇਸ ਤੋਂ ਬਾਕੀ ਰਹਿੰਦਾ ਸਮਾਨ ਵੀ ਜਲਦੀ ਪੇਸ਼ ਰਿਕਵਰ ਕੀਤਾ ਜਾਊਗਾ ਔਰ ਹੋਰ ਵੀ ਵਾਰਦਾਤਾਂ ਦਾ ਖੁਲਾਸਾ ਹੋਣ ਦੀ ਸੰਭਾਵਨਾ ਹੈਗੀ ਹੈ। ਪੁਲਿਸ ਵੱਲੋਂ ਕ੍ਰਾਈਮ ਫ੍ਰੀ ਕਰਨ ਲਈ ਹਰ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹਨ ਅਤੇ ਕ੍ਰਿਮੀਨਲ ਵਿਅਕਤੀਆਂ ਨੂੰ ਸਲਾਖਾਂ ਪਿੱਛੇ ਬੰਦ ਕੀਤਾ।